ਘਰ ਤੱਕ ਸੀਮਤ ਸੀ, ਪਰ ਔਰਤਾਂ ਨੇ ਵੱਡੀਆਂ ਲੜਾਈਆਂ ਲੜੀਆਂ ਨੇ। ਉਹਨਾਂ ਨੇ ਵੋਟ ਦਾ ਹੱਕ ਲਿਆ, ਉਹਨਾਂ ਨੇ ਬਾਹਰ ਨਿਕਲ ਕੇ ਕੰਮ ਕਰਨ ਦਾ ਹੱਕ ਲਿਆ। ਤੇ ਉਹ ਸਾਰੇ ਜਦੋਂ ਕੰਮ ਕਰ ਰਹੀਆਂ ਨੇ, ਇੱਕ ਪਾਸੇ ਔਰਤਾਂ ਨੂੰ ਘਰੇ ਗੁਲਾਮ ਇਹ ਜਗੀਰੂ ਮਾਨਸਿਕਤਾ ਕਰਦੀ ਹੈ, ਦੂਜੇ ਪਾਸੇ ਇੱਕ ਇਹ ਵੀ ਮੰਡੀ ਦੀ ਮਾਨਸਿਕਤਾ ਪਈ ਆ, ਜਿਹਨੂੰ ਲੱਗਦਾ ਹੈ ਵੀ ਜੇ ਅਸੀਂ ਗਾਣੀ ਫਿਲਮ ਵੀ ਕੱਢਣੇ ਆ ਤਾਂ ਉਹਦੇ ਵਿੱਚ ਅੱਧ ਨੰਗੀ ਔਰਤ ਤੋਂ ਬਿਨਾਂ ਉਹ ਚੱਲ ਨਹੀਂ ਸਕਦੇ। ਉੱਥੇ ਔਰਤ ਨੂੰ ਬਿਲਕੁਲ ਮੰਡੀ ਦੀ ਵਸਤੂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਇਹ ਜਿਹੜਾ ਸਾਡੇ ਸਮਾਜ ਨੂੰ ਸੱਭਿਆਚਾਰ ਪਰੋਸਿਆ ਜਾ ਰਿਹਾ, ਇਹ ਵੀ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਹੈ। ਪਰ ਸਭ ਤੋਂ ਵੱਡੀ ਗੱਲ, ਅੱਜ ਬਲਾਤਕਾਰ ਦੇ ਲਈ ਕੀ ਇਕੱਲਾ ਜਿਹੜਾ ਬੰਦਾ ਬਲਾਤਕਾਰ ਕਰਦਾ ਹੈ ਉਹ ਦੋਸ਼ੀ ਹੈ, ਜਾਂ ਉਹਦੇ ਲਈ ਦੋਸ਼ ਇਸ ਤੋਂ ਵੱਡਾ ਹੈ? ਸਾਡੇ ਸਮਾਜ ਦੇ ਵਿੱਚ ਕੁਝ ਕੁ ਘਟਨਾਵਾਂ, ਕੁਝ ਕੁ ਨਹੀਂ, ਬਹੁਤ ਵੱਡੇ ਪੱਧਰ ਤੇ ਅਜਿਹੀਆਂ ਇਤਿਹਾਸ 'ਚ ਘਟਨਾਵਾਂ ਵਾਪਰੀਆਂ ਨੇ ਜਿੱਥੋਂ ਇਹ ਪਤਾ ਲੱਗਦਾ ਹੈ ਵੀ ਬਲਾਤਕਾਰ ਜਿਹੜਾ ਹੈ, ਇੱਕ ਤਾਂ ਇਸ ਸੋਚ ਦਾ ਨਤੀਜਾ ਜਿਹਦੇ ਬਾਰੇ ਅਸੀਂ ਗੱਲ ਕੀਤੀ ਹੈ, ਜਿਹਨੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਹੋਇਆ, ਜਿਹਨੇ ਉਹਨੂੰ ਆਪਣੇ ਭੋਗਣ ਲਈ ਵਸਤੂ ਸਮਝਿਆ ਹੋਇਆ। ਦੂਜੇ ਪਾਸੇ ਅੱਜ ਬਲਾਤਕਾਰ ਨੂੰ ਜਿਹੜੀਆਂ ਸਾਡੀਆਂ ਸੱਤਾ ਦੇ ਵਿੱਚ ਬੈਠੀਆਂ ਪਾਰਟੀਆਂ ਨੇ, ਸਿਆਸੀ ਪਾਰਟੀਆਂ, ਉਹ ਇੱਕ ਸੰਦ ਵਜੋਂ ਵਰਤਦੀਆਂ ਨੇ। ਕਿਵੇਂ ਵਰਤਦੀਆਂ? ਤੁਸੀਂ ਦੇਖੋ, ਆ ਕਿਰਨਜੀਤ ਕੌਰ ਮਹਿਲ ਕਲਾਂ, ਸਕੂਲ ਜਾਂਦੀ ਕੁੜੀ, ਤੇ ਇਹਨੂੰ ਅਕਾਲੀਆਂ ਦੇ ਗੁੰਡਿਆਂ ਨੇ ਅਗਵਾ ਕਰਤਾ ਸੀ, ਮਾਰਤਾ ਸੀ, ਤੇ ਸਾਰਾ ਅਕਾਲੀ ਲਾਣਾ, ਸਾਰਾ ਪੁਲਿਸ ਤੰਤਰ ਇਹਨਾਂ ਨੇ ਇਹਨਾਂ ਨੂੰ ਬਚਾਉਣ ਦੇ ਲਈ ਲਾਤਾ। ਇਹ ਸੱਤਾ ਇਸ ਤਰ੍ਹਾਂ ਕਰਦੀ ਹੈ। ਇਹ ਇਕੱਲਾ ਕਿਰਨਜੀਤ ਕੌਰ ਵਾਲੇ ਮਾਮਲੇ 'ਚ ਨਹੀਂ ਹੋਇਆ। ਹਾਥਰਸ ਦੇ ਵਿੱਚ ਇੱਕ ਬੱਚੀ ਨਾਲ, ਦਲਿਤ ਬੱਚੀ ਦੇ ਨਾਲ ਠਾਕੁਰਾਂ ਨੇ ਬਲਾਤਕਾਰ ਕਰਤਾ ਤੇ ਉਹ ਠਾਕੁਰਾਂ ਨੂੰ ਫੜਿਆ ਨਾ ਜਾਵੇ, ਉਹ ਬੱਚੀ ਦੇ ਸਰੀਰ ਤੋਂ ਕਿਸੇ ਤਰ੍ਹਾਂ ਦੇ ਨਾਲ ਕੋਈ ਨਿਸ਼ਾਨ ਨਾ ਮਿਲ ਜੇ ਉਹਨਾਂ ਦਾ ਵੀ ਅਸਲ ਦੋਸ਼ੀ ਕੌਣ ਨੇ। ਰਾਤੋਂ ਰਾਤ ਸਾਰਾ ਪਿੰਡ ਸੀਲ ਕਰਕੇ ਉਹ ਕੁੜੀ ਦੀ ਲਾਸ਼ ਨੂੰ ਅੱਗ ਲਾਈ ਆ ਪੁਲਿਸ ਵਾਲਿਆਂ ਨੇ। ਕੀਤਾ ਸਾਰਾ ਕੁਝ। ਜਿੰਨੇ ਉੱਥੇ ਪੱਤਰਕਾਰ ਗਏ ਨੇ, ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹਾਂ 'ਚ ਵਾੜਿਆ। ਇੱਥੇ ਕਠੂਆ ਦੇ ਵਿੱਚ, ਜੰਮੂ ਦੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੁੰਦਾ ਹੈ। ਮੰਦਰ ਦੇ ਵਿੱਚ ਰੱਖ ਕੇ ਸੱਤ ਦਿਨ ਉੱਥੋਂ ਦਾ ਪੁਜਾਰੀ ਬਲਾਤਕਾਰ ਕਰਦਾ ਹੈ। ਕਿਉਂ? ਕਿਉਂਕਿ ਜਿਹੜੇ ਫਿਰਕੇ ਨੂੰ ਉਹ ਕੁੜੀ, ਜਿਹੜੇ ਫਿਰਕੇ ਦੀ ਸੀ, ਉਸ ਫਿਰਕੇ ਵਾਲਿਆਂ ਨੂੰ ਸਬਕ ਸਿਖਾਉਣਾ ਸੀ। ਇਹੋ ਜਿਹਾ ਕੁਝ ਸਾਡੇ ਸਮਾਜ 'ਚ ਹੋ ਰਿਹਾ। ਜਦੋਂ ਚੁਰਾਸੀ ਵਾਪਰਿਆ ਸੀ, ਉੱਨੀ ਸੌ ਚੁਰਾਸੀ, ਜਦੋਂ ਸਿੱਖਾਂ ਦਾ ਕਤਲੇਆਮ ਹੋਇਆ, ਤਾਂ ਉਦੋਂ ਸਿੱਖ ਔਰਤਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਨਾਲ ਵੱਡੇ ਪੱਧਰ ਤੇ ਬਲਾਤਕਾਰ ਕੀਤੇ ਗਏ। ਤੇ ਇਹ ਕੋਈ ਇਕੱਲੇ ਕਹਿਰੇ ਬੰਦਿਆਂ ਨੇ ਨਹੀਂ ਕੀਤੇ, ਇਹ ਉੱਤੇ ਬੈਠੀ ਸਰਕਾਰ ਦੇ ਹੁਕਮ ਸੀ ਵੀ ਅਸੀਂ ਇਹਨਾਂ ਨੂੰ ਸਬਕ ਸਿਖਾਉਣਾ, ਤੇ ਇਹਨਾਂ ਨੂੰ ਸਬਕ ਤਾਂ ਹੀ ਸਿਖਾਇਆ ਜਾ ਸਕਦਾ ਜੇ ਇਹਨਾਂ ਦੀਆਂ ਔਰਤਾਂ ਦੇ ਨਾਲ ਅਸੀਂ ਬਦਸਲੂਕੀਆਂ ਕਰਾਂਗੇ। ਇਸੇ ਤਰ੍ਹਾਂ ਜਦੋਂ ਮੋਦੀ ਤੇ ਅਮਿਤ ਸ਼ਾਹ ਗੁਜਰਾਤ ਦੇ ਵਿੱਚ ਰਾਜ ਕਰਦੇ ਸੀ, ਉੱਥੇ ਦੋ ਹਜ਼ਾਰ ਦੋ ਦੇ ਵਿੱਚ ਉਹਨਾਂ ਨੇ ਮੁਸਲਮਾਨ ਔਰਤਾਂ ਦੇ ਨਾਲ ਇਹੀ ਕੁਝ ਕੀਤਾ ਹੈ। ਤੇ ਉੱਥੇ ਇੱਕ ਔਰਤ ਜਿਹੜੀ ਕਿ ਉਸ ਵੇਲੇ ਜਿਹਦੇ ਗਰਭ ਦੇ ਵਿੱਚ ਬੱਚਾ ਪਲ ਰਿਹਾ ਸੀ, ਉਸ ਬਿਲਕਿਸ ਬਾਨੋ ਦੇ ਨਾਲ ਗਿਆਰਾਂ ਬੰਦਿਆਂ ਨੇ ਸਮੂਹਕ ਬਲਾਤਕਾਰ ਕੀਤਾ ਜਦੋਂ ਉਹਦੇ ਢਿੱਡ ਦੇ ਵਿੱਚ ਬੱਚਾ ਸੀ, ਉਹਦੇ ਪਰਿਵਾਰ ਦੇ ਸਾਹਮਣੇ, ਤੇ ਉਹਨੂੰ ਮਰੀ ਪਈ ਨੂੰ ਸਮਝ ਕੇ ਉਹਨੂੰ ਛੱਡ ਕੇ ਚਲੇ ਗਏ। ਤੇ ਉਹ ਬਿਲਕਿਸ ਬਾਨੋ ਆਪਦੇ ਹੁਣ ਤੱਕ।